ਸਾਥ ਹੋਵੇ ਤਾਂ ਪਰਮੇਸ਼ਰ ਸਾਨੂੰ ਵੇਖਦਾ ਹੈ। ਆਮੀਨ। ਸਾਨੂੰ ਵੇਖਦਾ, ਜਾਂਚਦਾ ਕਿ ਮੇਰੇ ਲੋਕ, ਮੇਰੇ ਬੱਚੇ ਠੰਡ ਦੇ ਵਿੱਚ ਵੀ ਮੇਰੀ ਇਬਾਦਤ ਕਰਨ ਲਈ ਆਉਂਦੇ ਆ। ਤੇ ਸਾਨੂੰ ਇਹ ਜ਼ਬਰਦਸਤੀ ਨਹੀਂ, ਸਾਨੂੰ ਇੱਕ ਆਗਿਆ ਹੈ ਕਿ 6 ਦਿਨ ਹੀ ਕੰਮ ਕਰਨਾ ਹੈ। ਇਹ ਆਗਿਆ ਹੈ ਪ੍ਰਭੂ ਦੀ। ਤੇ ਸੱਤਵੇਂ ਦਿਨ ਤੁਸੀਂ ਮੇਰੇ ਘਰ ਦੇ ਵਿੱਚ ਆ ਕੇ ਅੱਠਵੇਂ ਦਿਨ ਕੀ ਕਰਨੀ ਹੈ? ਮੇਰੀ ਉਪਾਸਨਾ ਕਰਨੀ ਹੈ, ਮੇਰੀ ਆਰਾਧਨਾ ਕਰਨੀ। ਆਗਿਆ ਹੈ। ਇਹ ਆਗਿਆ ਕਿਸੇ ਪਾਸਟਰ ਦੀ ਨਹੀਂ ਗੀ, ਇਹ ਆਗਿਆ ਪਰਮ ਪਿਤਾ ਪਰਮੇਸ਼ਵਰ ਦੀ ਹੈ। ਹਾਲੇਲੂਇਆ। ਜੇ ਅਸੀਂ ਆਖੀਏ ਸਾਨੂੰ ਖਰੇ ਪਾਸਟਰ, ਅੱਜ ਨਾ ਲੋਕਾਂ ਨੂੰ ਜ਼ਿਆਦਾ ਇਹ ਲੱਗਦਾ ਕਿ ਪਾਸਟਰ ਸਾਨੂੰ ਕਹਿੰਦੇ ਆ, ਪਰ ਉਹ ਇਸ ਕਲਾਮ ਦੀ ਅਹਿਮੀਅਤ ਨਹੀਂ ਰੱਖਦੇ ਕਿ ਕਲਾਮ 'ਚ ਗੱਲ ਲਿਖੀ ਹੋਈ ਆ। ਆਮੀਨ। ਕਿੱਥੇ ਲਿਖੀ ਆ? ਕਲਾਮ 'ਚ ਲਿਖੀ ਹੋਈ ਗੱਲ ਹੈ, ਨਾ ਕਿ ਪਾਸਟਰ ਦੇ ਆਪਣੇ ਵੱਲੋਂ ਹੈ। ਠੀਕ ਹੈ, ਕੋਈ ਪ੍ਰਭੂ ਦਾ ਜਨ ਆਪਣੇ ਵੱਲੋਂ ਕੋਈ ਗੱਲ ਨਹੀਂ ਬੋਲ ਸਕਦਾ ਵੇਦੀ ਤੇ ਖੜ੍ਹ ਕੇ, ਕਿਉਂਕਿ ਇਹ ਖੁਦਾ ਦੀ ਹਜ਼ੂਰੀ ਦੇ ਵਿੱਚ ਹੈ। ਤੁਸੀਂ ਸਾਰੇ ਖੁਦਾ ਦੀ ਹਜ਼ੂਰੀ ਵਿੱਚ ਬੈਠੇ ਹੋ ਤੇ ਇੱਥੇ ਕਲਾਮ ਖੁਦਾ ਵੱਲੋਂ ਹੀ ਹੁੰਦਾ ਹੈ। ਤੇ ਅਸੀਂ ਆਪਣੇ ਵੱਲੋਂ ਕੁਝ ਨਹੀਂ ਬੋਲ ਸਕਦੇ। ਸਾਰਾ ਵਚਨ ਕਲਾਮ ਬਾਈਬਲ ਦੇ ਵਿੱਚ ਹੁੰਦਾ ਹੈ, ਸਾਰੀਆਂ ਹੁਕਮ, ਸਾਰੇ ਕਾਨੂੰਨ ਬਾਈਬਲ ਦੇ ਵਿੱਚੋਂ ਹੈ। ਤੇ ਸਾਨੂੰ ਕਦੀ ਵੀ ਖੁਦਾ ਦਾ ਘਰ ਛੱਡਣਾ ਨਹੀਂ ਚਾਹੀਦਾ, ਕਿਉਂਕਿ 6 ਦਿਨ ਸਾਡੇ ਕੋਲ ਬਹੁਤ ਹੈ। ਜਿੱਥੇ ਜਾਣਾ ਜਾ ਸਕਦੇ ਹਾਂ, ਆਉਣਾ ਹੈ ਆ ਸਕਦੇ ਹਾਂ, ਕਿਤੇ ਪਹੁੰਚਣਾ ਹੈ ਪਹੁੰਚ ਸਕਦੇ ਹਾਂ, ਪਰ ਪਵਿੱਤਰ ਦਿਨ ਨੂੰ ਕਦੀ ਵੀ ਆਪਣੇ ਕੰਮਾਂ ਲਈ ਨਾ ਵਰਤੋ। ਇਹ ਖੁਦਾ ਦਾ ਦਿਨ ਹੈ। ਦਿਨ ਤਾਂ ਸਾਰੇ ਪਰਮੇਸ਼ਵਰ ਦੇ ਆ, ਪਰ ਇੱਕ ਇਬਾਦਤ ਦਾ ਦਿਨ ਹੈ। ਆਮੀਨ। ये ਇਬਾਦਤ ਦਾ ਦਿਨ ਹੈ, ਜੀ ਉੱਠਣੇ ਦਾ ਦਿਨ ਹੈ। ਹਾਲੇਲੂਇਆ। ਅੱਜ ਦੇ ਦਿਨ, ਸਬਤ ਦੇ ਦਿਨ, ਐਤਵਾਰ ਦੇ ਦਿਨ ਯਿਸੂ ਜੀ ਉੱਠਾ। ਔਰ ਸਬਤ ਦਾ ਦਿਨ ਆਰਾਮ ਦਾ ਦਿਨ ਹੈ, ਐਤਵਾਰ ਦਿਨ ਜੀ ਉੱਠਾ। ਯਿਸੂ ਮਸੀਹ ਨੇ ਇਸ ਦਿਨ ਨੂੰ ਸਬਤ ਦੇ ਦਿਨ ਤੋਂ ਬਦਲ ਕੇ ਜੀ ਉੱਠਾ ਕੇ ਦਿਨ ਕੋ ਆਦਰ ਦਿੱਤਾ। ਹਾਲੇਲੂਇਆ। ਕਿਉਂਕਿ ਯਿਸੂ ਮਸੀਹ ਸਭ ਕੁਝ ਪੂਰਾ ਕਰਕੇ ਜੀ ਉੱਠਾ। ਪਰਮੇਸ਼ਰ ਨੇ ਸਭ ਕੁਝ ਬਣਾ ਕੇ ਆਰਾਮ ਕੀਤਾ। ਸਬਤ ਦੇ ਦਿਨ, ਉਹ ਸ਼ਨੀਵਾਰ ਦਾ ਦਿਨ ਸੀ ਔਰ ਯਿਸੂ ਮਸੀਹ ਨੇ ਸਭ ਪੂਰਾ ਕਰਕੇ ਜੀ ਉੱਠਾ, ਉਹ ਐਤਵਾਰ ਦਾ ਦਿਨ ਹੈ। ਹਾਲੇਲੂਇਆ। ਉਹ ਐਤਵਾਰ ਦਾ ਦਿਨ ਹੈ। ਤੇ ਅੱਜ ਸਾਰੇ ਐਤਵਾਰ ਦੇ ਦਿਨ ਇਕੱਠੇ ਹੋਏ ਹਾਂ ਤੇ ਇਬਾਦਤ ਕਰਨ ਲਈ ਇਕੱਠੇ ਹੋਏ ਹਾਂ, ਖੁਦਾ ਦੀ ਮਹਿਮਾ ਕਰਨ ਲਈ ਇਕੱਠੇ ਹੋਏ ਹਾਂ, ਨਾ ਕਿ ਕਿਸੇ ਬੰਦੇ ਦੀ। ਆਮੀਨ। ਕਿਸੇ ਮਨੁੱਖ ਦੀ ਨਹੀਂ। ਕੋਈ ਮਨੁੱਖ ਵਡਿਆਈ ਨਹੀਂ ਲੈ ਸਕਦਾ, ਸਾਰੀ ਵਡਿਆਈ ਪਰਮੇਸ਼ਰ ਨੂੰ ਜਾਂਦੀ ਹੈ। ਹਾਲੇਲੂਇਆ।
ਅਸੀਂ ਕੋਈ ਮਨੁੱਖ ਵਡਿਆਈ ਨਹੀਂ, ਵਡਿਆਈ ਪਰਮੇਸ਼ਵਰ ਦੀ ਹੈ। ਤੁਸੀਂ ਆਰਾਧਨਾ ਕਰਦੇ ਸੀ, ਮੈਂ ਆਇਆ, ਤੁਸੀਂ ਤਾਲੀ ਵਜਾਈ, ਮੈਨੂੰ ਚੰਗਾ ਨਹੀਂ ਲੱਗਾ ਕਿ ਵੀ ਤੁਸੀਂ ਪਰਮੇਸ਼ਰ ਨੂੰ ਨੀਵਾਂ ਵਿਖਾਤਾ, ਮੈਨੂੰ ਉੱਚਾ ਕਰਨ ਦੀ। ਮੈਂ ਇਨਸਾਨ ਹਾਂ, ਮੈਂ ਇਨਸਾਨ ਹਾਂ, ਉਹਦਾ ਇੱਕ ਭੇਜਿਆ ਹੋਇਆ ਬੰਦਾ ਹਾਂ, ਪਰ ਉਹ ਤੋਂ ਬਹੁਤ ਜ਼ਿਆਦਾ ਕੀ ਹਾਂ, ਕੀ ਕਹਿੰਦੇ ਨਾ, ਮੈਂ ਤੇ ਕੋਈ ਇਨਸਾਨ ਹਾਂ ਕਿ ਜੁੱਤੀ ਵੀ ਬੜੀ ਦੂਰ ਹੈ। ਹਾਲੇਲੂਇਆ। ਉਹਨੇ ਤੇ ਕਿਹਾ, ਮੈਂ ਜੁੱਤੀ ਦਾ ਚਸ਼ਮਾ ਖੋਲ੍ਹਣ ਦੇ ਯੋਗ ਨਹੀਂ, ਮੈਂ ਕਹਿੰਦਾ ਵੀ ਬਹੁਤ ਦੂਰ ਹੈ। ਅਸੀਂ ਤਾਂ ਉਹ ਗਧੇ ਆ ਜਿਨ੍ਹਾਂ ਤੇ ਉਹਨੇ ਤਰਸ ਖਾਧਾ ਤੇ ਸਵਾਰ ਹੋ ਗਿਆ। ਹਾਲੇਲੂਇਆ, ਹੈ ਨਾ ਜੀ? ਅਸੀਂ ਤੇ ਉਹ ਗਧਿਆਂ ਵਿੱਚੋਂ ਆਉਂਦੇ ਆ ਜਿਨ੍ਹਾਂ ਤੇ ਉਹਨੇ ਤਰਸ ਖਾਧਾ ਤੇ ਬਹਿ ਗਿਆ ਉੱਤੇ, ਤੇ ਗਧੇ ਦੀ ਲੋਕਾਂ ਨੇ ਕੀ ਕੀਤੀ? ਰਿਸਪੈਕਟ ਕੀਤੀ। ਰਿਸਪੈਕਟ ਕਰਨੀ, ਇੱਜ਼ਤ ਕਰਨੀ ਤੁਹਾਡਾ ਫਰਜ਼ ਹੈ, ਪਰ ਜਬ ਆਰਾਧਨਾ ਕਰਦੇ ਉਦੋਂ ਨਹੀਂ। ਹਾਲੇਲੂਇਆ। जब तुम आराधना में ਹੋ, ਉਦੋਂ ਨਹੀਂ। ਹਾਂ, ਤੁਸੀਂ ਵੈਸੇ ਜਾਂ ਗੱਲ ਕਰਦੇ ਜਾਂ ਕੁਛ ਕਰਦੇ ਹੋ, ਅਲੱਗ ਬਾਤ ਹੈ, ਪਰ ਜਬ ਖੁਦਾ ਦੇ ਸਾਹਮਣੇ ਤੇ ਸਾਡੇ ਲਈ ਖੁਦਾ ਤੋਂ ਵੱਡਾ ਸਾਡੇ ਲਈ ਕੋਈ ਵੀ ਹੋਣਾ ਨਹੀਂ ਚਾਹੀਦਾ। ਆਮੀਨ। ਤੁਹਾਡੇ ਲਈ ਪਰਮੇਸ਼ਰ ਤੋਂ ਵੱਡਾ ਨੇ, ਕਿਉਂਕਿ ਇੱਥੇ ਸਿੰਘਾਸਨ ਲੱਗਦਾ ਹੈ। ਮੈਂ ਤੁਹਾਨੂੰ ਪਿੱਛੇ ਕਿਹਾ ਸੀ ਕਿ ਐਸੇ ਮੋਬਾਈਲ ਵਿੱਚ ਦੂਤ ਆਉਣਗੇ, ਠੀਕ ਹੈ, ਖੁਦਾ ਦਾ ਪ੍ਰਕਾਸ਼ ਆਵੇਗਾ। ਅਸੀਂ ਨੋਟਿਸ ਕੀਤਾ ਹੈ, ਇਹ ਕ੍ਰਿਸਮਸ ਵਾਲੇ ਦਿਨ ਇਸੀ ਜਗ੍ਹਾ पे ਖੁਦਾ ਦੇ ਕੁਝ ਐਂਜਲ ਜੋ ਹੈ ਮੋਬਾਈਲ ਦੇ ਵਿੱਚ ਆਏ, ਇਸੀ ਮੋਬਾਈਲ ਦੇ ਵਿੱਚ ਖੁਦਾ ਦੇ ਦੂਤ यहीं पे ਖੜੇ। ਹਾਲੇਲੂਇਆ। ਠੀਕ ਹੈ, ਇਹ ਗੱਲ ਸਾਰੇ ਥਾਂ ਫੈਲਾਈ ਨਹੀਂ ਜਾਂਦੀ, ਇਹ ਗੱਲਾਂ ਗੁਪਤ ਰੱਖਣੀਆਂ ਹੁੰਦੀਆਂ। ਠੀਕ ਹੈ, ਇਸ ਗੱਲ ਦੇ ਸ਼ੋਰ ਨਹੀਂ ਪਾ ਸਕਦੇ ਕਿ ਵੀ ਪਰਮੇਸ਼ਰ ਦੇ ਵੱਲੋਂ ਹੈ। ਆਮੀਨ। ਠੀਕ ਹੈ, ਜਬ ਇਹ ਖੁਦਾ ਦੇ ਘਰ ਚ ਆਉਂਦੇ, ਇਸ ਜਗ੍ਹਾ ਤੇ ਵੇਦੀ ਲੱਗ ਜਾਂਦੀ, ਖੁਦਾ ਦਾ ਸਿੰਘਾਸਨ ਖੁੱਲ ਜਾਂਦਾ ਹੈ। ਆਮੀਨ। ਕਭੀ ਵੀ ਖੁਦਾ ਦੇ ਘਰ ਨੂੰ ਆਮ ਘਰ ਨਹੀਂ ਸਮਝਣਾ। ਜੇ ਡਿਊਟੀ ਮਿਲੀ ਤੇ ਡਿਊਟੀ ਨੂੰ ਡਿਊਟੀ ਸਮਝਣਾ ਕਿ ਸਾਨੂੰ ਰੱਬ ਦੇ ਘਰ ਡਿਊਟੀ ਮਿਲੀ, ਕਦੇ ਆਮ ਘਰ ਦੇ ਵਿੱਚ ਕੀ ਨਹੀਂ ਮਿਲੀ, ਡਿਊਟੀ ਨਹੀਂ ਮਿਲੀ। ਲਿਖਿਆ ਉਹਦੇ ਨਾਮ ਦੀ ਚਿੱਠੀ ਨਿਕਲੀ, ਉਹਨੇ ਆਪਣੀ ਚਿੱਠੀ ਦੇ ਮੁਤਾਬਕ ਰੱਬ ਦੇ ਘਰ ਕੀ ਕੀਤਾ? ਕੰਮ ਕੀਤਾ। ਜਿੰਨੇ ਦਿਨ ਦਾ ਕੰਮ ਮਿਲਿਆ ਸੀ, ਉਹਨੇ ਕੰਮ ਕੀਤਾ ਰੱਬ ਦੇ ਘਰ ਦੇ ਵਿੱਚ ਜਾ ਕੇ। ਤੁਹਾਨੂੰ ਕੀ ਮਿਲ ਗਈ? ਬਰਕਤ ਮਿਲ ਗਈ। ਅਸੀਂ ਡਿਊਟੀ ਨਹੀਂ ਸਮਝਦੇ। ਇੱਕ ਪਾਸਟਰ ਆਪਣੀ ਡਿਊਟੀ ਸਮਝਦਾ ਹੈ, ਆਪਣਾ ਕੰਮ ਸਮਝਦਾ ਹੈ, ਹਰ ਹਫ਼ਤੇ ਉਹ ਖੜ ਜਾਂਦਾ ਹੈ ਆ ਕੇ ਪ੍ਰੀਚ ਕਰਨ ਲਈ, ਪ੍ਰਚਾਰ ਕਰਨ ਲਈ। ਪਰ ਇੱਕ ਵਿਸ਼ਵਾਸੀ ਆਪਣੀ ਡਿਊਟੀ ਨਹੀਂ ਸਮਝਦਾ। ਉਹ ਕਹਿੰਦਾ, ਐਤਕੀ ਨਹੀਂ ਮੇਥੋਂ ਜਾਇਆ ਜਾਣਾ, ਐਤਕੀ ਨਾ ਮੇਰਾ ਦਿਲ ਨਹੀਂ ਕਰਦਾ, ਮੇਰੇ ਪ੍ਰਾਹੁਣੇ ਆ ਗਏ ਘਰੇ ਮੇਰਾ। ਪਰ ਬਾਈਬਲ ਸਭ ਨੂੰ ਕੱਟ ਕਰ ਦਿੰਦੀ ਹੈ। ਉਹ ਕਹਿੰਦੀ, ਤੇਰਾ ਪ੍ਰਾਹੁਣਾ ਆ ਜਾਵੇ, ਤੇਰਾ ਗੋਲਾ, ਤੇਰਾ ਗੋਲੀ, ਕੁਛ ਵੀ ਤੇਰਾ ਸਾਹਮਣੇ ਕੋਈ ਆ ਜਾਵੇ, ਤੇਰੇ ਲਈ ਰੱਬ ਤੋਂ ਵੱਧ ਕੇ ਉਸ ਦਿਨ ਕੋਈ ਵੀ ਜ਼ਿਆਦਾ ਹੋਵੇ ਨਾ। ਹਾਲੇਲੂਇਆ। ਕਿ ਪਰਮੇਸ਼ਰ ਤੋਂ ਵੱਧ ਕੇ ਸਾਡੇ ਲਈ ਕੁਛ ਨਹੀਂ ਹੈ। ਵੇਖੋ, ਹੁਣ ਕਈ ਆਏ ਵੀ ਨਹੀਂ, ਅੱਜ ਠੰਡ ਕਰਕੇ ਨਹੀਂ ਆਏ, ਹਨਾ? ਤਾਂ ਦੇਖੋ ਕਿੰਨੀ ਸੋਹਣੀ ਖੂਬਸੂਰਤ ਧੁੱਪ ਲੱਗ ਗਈ। ਪ੍ਰਭੂ ਨੇ ਸਮਾਂ ਦਿੱਤਾ, ਉਹ ਕਹਿੰਦਾ, ਚੱਲ ਮੈਂ ਤੇਰੇ ਕੀ ਆ, ਨਾਲ ਹੀ ਆ। ਹਾਲੇਲੂਇਆ। ਤੂੰ ਠੰਡ ਝੱਲਿਆ ਨਾ।